Nawanshahr Sargarmiyan ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿਸਾਨ ਜਥੇਬੰਦੀਆਂ ਵੱਲੋਂ ਨਵਾਂਸ਼ਹਿਰ ਦੇ ਰਿਲਾਇੰਸ ਸਟੋਰ ਦੇ ਅੱਗੇ ਚੱਲ ਰਹੇ ਧਰਨਾ ਸਥਾਨ ਉੱਤੇ ਮੌਜੂਦਾ ਕਿਸਾਨੀ ਸੰਘਰਸ਼ ਵਿੱਚ ਸ਼ਹੀਦ ਹੋਏ ਤੇਤੀ ਕਿਸਾਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ। ਪੱਤਰਕਾਰ ਪਰਦੇਸੀ ਅਤੇ ਕੁਲਵਿੰਦਰ ਸੋਨੂ ਦੀ ਰਿਪੋਰਟ, ਨਵਾਂਸ਼ਹਿਰ।
ਆਉਂਦੇ ਆ ਲੋਕਾਂ ਦੇ ਹੋਏ ਸੀ।
ਅੱਜ ਇੱਥੇ ਰਿਲਾਇੰਸ ਦੇ ਸਮਾਰਟ ਸਟੋਰ ਦੇ ਅੱਗੇ ਜਿੱਥੇ ਕਿਸਾਨਾਂ ਦਾ ਕਰੀਬ ਢਾਈ ਮਹੀਨੇ ਤੋਂ ਧਰਨਾ ਚੱਲ ਰਿਹਾ, ਉੱਥੇ ਅਸੀਂ ਇਸ ਘੋਲ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਲਈ ਸ਼ਰਧਾਂਜਲੀ ਸਮਾਗਮ ਕਰ ਰਹੇ ਹਾਂ। ਹੁਣ ਤੱਕ ਇਸ ਘੋਲ ਦੇ ਵਿੱਚ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ, ਬਿਜਲੀ ਬਿੱਲ ਬਿੱਲ ਵੀਹ ਸੌ ਵੀਹ ਨੂੰ ਰੱਦ ਕਰਾਉਣ ਲਈ ਜਿਹੜਾ ਘੋਲ ਚੱਲ ਰਿਹਾ, ਹੁਣ ਤੱਕ ਇਸ ਘੋਲ ਦੇ ਵਿੱਚ ਤੇਤੀ ਵਿਅਕਤੀ ਜਿਹੜੇ ਸ਼ਹੀਦ ਹੋ ਚੁੱਕੇ ਆ। ਫੇਰ ਵੀ ਲੋਕ ਜਿਹੜੇ ਆ, ਪੰਜਾਬ ਦੇ ਲੋਕ ਉਸ ਘੋਲ ਦੇ ਵਿੱਚ ਸ਼ਾਮਲ ਹੋਣ ਲਈ, ਦਿੱਲੀ ਦੇ ਉਸ ਧਰਨੇ ਨੂੰ ਕਾਮਯਾਬ ਕਰਨ ਲਈ ਆਪ ਵੀ ਜਾ ਰਹੇ ਆ ਤੇ ਲੋਕਾਂ ਨੂੰ ਲੋੜੀਂਦਾ ਸਾਮਾਨ ਵੀ ਪਹੁੰਚਾ ਰਹੇ ਆ। ਇਸ ਘੋਲ ਦੀ ਜਿਹੜੀ ਆ ਤਿੱਖਾਪਣ ਆ, ਉਹਦੇ ਵਿੱਚ ਕੋਈ ਕਮੀ ਨਹੀਂ ਆ ਰਹੀ, ਸਗੋਂ ਘੋਲ ਜਿਹੜਾ ਹੋਰ ਵੀ ਤਿੱਖਾ ਹੁੰਦਾ ਜਾ ਰਿਹਾ। ਪਰ ਦੂਜੇ ਪਾਸੇ ਮੋਦੀ ਸਰਕਾਰ ਦਾ ਅੜੀਅਲ ਰਵੱਈਆ, ਮੋਦੀ ਸਰਕਾਰ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਬਜਾਏ ਸਗੋਂ ਇਹਨਾਂ ਦੇ ਫਾਇਦਿਆਂ ਦਾ ਜਿਹੜਾ ਰਟਨ ਮੰਤਰ ਜਪ ਰਹੀ ਆ, ਫਾਇਦੇ ਗਿਣਾ ਰਹੀ ਆ। ਜਿਹੜੇ ਕਿਸਾਨ ਦਿੱਲੀ ਧਰਨੇ 'ਚ ਬੈਠੇ ਆ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਨਾਲ ਗੱਲ ਕਰਨ ਦੀ ਬਜਾਏ ਕਦੇ ਨਕਲੀ ਯੂਨੀਅਨਾਂ ਖੜ੍ਹੀਆਂ ਕਰਕੇ ਕਦੇ ਉੱਤਰਾਖੰਡ ਦੀਆਂ ਉਸ ਨਕਲੀ ਯੂਨੀਅਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਔਰ ਕਦੇ ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਕਿਸਾਨ ਨਹੀਂ ਘੋਲ ਕਰ ਰਹੇ, ਉਹਨਾਂ ਨੂੰ ਸੰਬੋਧਨ ਕਰ ਰਹੇ ਆ ਔਰ ਆਪੇ ਖੜੀ ਕੀਤੀਆਂ ਯੂਨੀਅਨਾਂ ਕੋਲੋਂ ਇਹ ਕਹਾ ਰਹੇ ਆ ਕਿ ਇਹ ਖੂਨ ਰ- ਜਿਹੜੇ ਕਾਨੂੰਨ ਆ, ਰੱਦ ਨਹੀਂ ਹੋਣੇ ਚਾਹੀਦੇ। ਜੇ ਸਰਕਾਰ ਇਹ ਸਮਝਦੀ ਆ ਕਿ ਅਸਲੀ ਕਿਸਾਨ ਉਹੀ ਆ ਜਿਹੜੇ ਇਹ ਖੇਤੀ ਕਾਨੂੰਨਾਂ ਦੇ ਹੱਕ ਦੀ ਗੱਲ ਕਰਦੇ ਆ, ਫਿਰ ਸਮਝੌਤਾ ਵੀ ਉਹਨਾਂ ਨਾਲ ਕਰ ਲਏ। ਦਰਅਸਲ ਅਸਲੀ ਤਾਕਤ ਆ ਜਿਹੜੀ ਕਿਸਾਨਾਂ ਦੀ, ਅਸਲੀ ਤਾਕਤ, ਅਸਲੀ ਧਰਨਾ ਹੈ ਜਿਹੜਾ, ਉਹਨਾਂ ਕਿਸਾਨਾਂ ਦੇ ਨਾਲ ਸਰਕਾਰ ਨੂੰ ਗੱਲਬਾਤ ਕਰਕੇ ਇਹ ਕਾਨੂੰਨ ਰੱਦ ਕਰ ਦੇਣੇ ਚਾਹੀਦੇ ਆ, ਕਿਉਂਕਿ ਕਿਸਾਨਾਂ ਦੀ ਸੋਧਾਂ ਵਾਲੀ ਮੰਗ ਹੈ ਨਹੀਂ। ਕਿਸਾਨ ਚਾਹੁੰਦੇ ਆ ਕਿ ਇਹ ਕਾਨੂੰਨ ਜਿਹੜੇ ਟੋਟਲੀ ਰੱਦ ਹੋਣ। ਅੱਜ ਦਾ ਜਿਹੜਾ ਸ਼ਰਧਾਂਜਲੀ ਸਮਾਗਮ ਹੈ ਇੱਥੇ ਨਵਾਂ ਸ਼ਹਿਰ ਦੇ ਵਿੱਚ, ਇੱਥੇ ਲੋਕਾਂ ਨੇ ਉਹਨਾਂ ਕਿਸਾਨਾਂ ਦੀ ਜਿਹੜੇ ਸ਼ਹੀਦ ਹੋ ਗਏ ਆ, ਉਹਨਾਂ ਕਿਸਾਨਾਂ ਦੀ ਸ਼ਹੀਦੀ ਦੀ ਕਸਮ ਖਾ ਕੇ ਪ੍ਰਣ ਕੀਤਾ ਕਿ ਇਹ ਘੋਲ ਜਿਹੜਾ ਜਦੋਂ ਤੱਕ ਜਿੱਤ ਨਹੀਂ ਹੋ ਜਾਂਦਾ, ਅਸੀਂ ਪਿੱਛੇ ਹਟਣ ਵਾਲੇ ਨਹੀਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।